ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰੀਕਾ ਦੇ ਕੈਲੀਫੋਰਨੀਆ ਦੀ ਜਿਹੜੀ ਘਟਨਾ ਤਕਰੀਬਨ 3 ਹਫ਼ਤਿਆਂ ਤੋਂ ਖਬਰਾਂ ਦੇ ਵਿੱਚ ਤਕਰੀਬਨ ਸੁਰਖੀਆਂ ਬਣੀ ਹੋਈ ਹੈ ਉਹਦੇ ਵਿੱਚ ਪਵਿੱਤਰ ਪ੍ਰੇਤ ਜਿਹੜਾ ਅ ਮੈਂਡੋਸੀ ਹੈ ਤੇ ਨਾਲ ਉਹਦੇ ਸਾਬੀ ਵਰਗੇ ਨੇ ਜਾਂ ਸਟਾਕਟਨ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਸੀ ਮੇਜਰ ਸਿੰਘ ਨਿਜਰ ਤੇ ਰੰਧਾਵੇ ਵਰਗੇ ਮਨਪੀਤ ਵਰਗੇ ਜਾਂ ਗੁਰਤਾਜ ਵਰਗੇ ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਉੱਥੇ ਗੁੰਡਾਗਰਦੀ ਹੋ ਰਹੀ ਸੀ ਤੇ ਉਹਨੂੰ ਕੁਝ ਹੱਦ ਤੱਕ ਥੱਲ ਪਾਈ ਐ ਅਮਰੀਕਾ ਦੀ ਸਰਕਾਰ ਵੱਲੋਂ ਪੁਲਿਸ ਵੱਲੋਂ ਪਰ ਜਿਹੜੀ ਮੈਂ ਇੱਕ ਖਾਲਸਤਾਨੀ ਦੇ ਮੂਹੋਂ ਗੱਲਬਾਤ ਸੁਣੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ ਇਸ ਵਕਤ ਅਮਰੀਕਾ ਦੇ ਚ ਰਹਿੰਦੇ ਨੇ ਕੁਲਦੀਪ ਸਿੰਘ ਸੰਧੂ ਤੇ ਪ੍ਰਸ਼ੋਕੜ ਬੰਬੇ ਤੋਂ ਨੇ ਭਾਰਤ ਤੋਂ ਤੇ ਉਹਨਾਂ ਦਾ ਬੇਟਾ ਸੀ 인ਦਰ ਸਿੰਘ ਫੌਜੀ 2 ਸਾਲ ਪਹਿਲਾਂ ਦੀ ਇਹ ਘਟਨਾ ਹੈਗੀ ਆ ਗੁਰਦੁਆਰੇ ਦੇ ਵਿੱਚ ਸੇਵਾ ਕਰਦੇ ਨੂੰ ਇਹ ਸਾਰੇ ਵਰਗਿਆਂ ਨੇ ਪਵਿੱਤਰ ਵਰਗਿਆਂ ਨੇ ਜਿਹੜੇ ਗੈਂਗਸਟਰ ਖੜੇ ਹੋਏ ਨੇ ਇਹਨਾਂ ਨੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ ਅਸੀਂ। ਔਰ ਮੇਰਾ ਕੋਈ ਇਹ ਮੋਟੂ ਨਹੀਂ ਹੈਗਾ। ਵੀ ਇਸ ਖਬਰ ਨੂੰ ਮੈਂ ਜਿਨ੍ਹਾਂ ਨੇ ਇਹ ਖਬਰ ਭੇਜੀ ਹੈ ਜਿਹੜੇ ਖਬਰ ਸੁਣਦੇ ਨੇ ਜਾਂ ਅਮਰੀਕਾ ਦੇ ਲੋਕ ਚਾਹੁੰਦੇ ਨੇ ਵੀ ਇੱਥੇ ਠੱਲ ਪਵੇ। ਮੇਰਾ ਮਕਸਦ ਇਹ ਹੈ ਵੀ ਇਹ ਕੌਣ ਲੋਕ ਨੇ। ਜਿਹੜੇ ਖਾਲਸਾਣ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਇੱਕ ਬਿਜ਼ਨਸ ਚਲਾ ਰਹੇ ਨੇ ਲੁੱਟਾਂ ਖੋਹਾਂ ਕਰਦੇ ਨੇ ਬਧਾਵਾ ਸਿੰਘ ਵਰਗੇ ਜਾਂ ਕੁਲਵੀਰ ਸਿੰਘ ਵਰਗੇ ਇੱਥੇ ਬਿੱਟੂ ਵਰਗੇ ਬੈਠੇ ਆ ਤੇ ਆ ਜਿਹੜਾ ਨਰੈਣ ਸਿੰਘ ਚੌੜਾ ਹੈ ਇਹ ਸਾਰੇ ਕਹਿੰਦੇ ਅਸੀਂ ਬੱਬਰ ਖਾਲਸਾ ਦੇ ਹਾਂ ਸਾਨੂੰ ਵੀ ਖਾਲਸਾਣ ਚਾਹੀਦਾ ਹੈ ਤੇ ਇਹਨਾਂ ਤੋਂ ਹਟ ਕੇ ਕੁਝ ਗੱਲ ਵਾ ਜਿਹੜੀ ਹੋ ਰਹੀ ਹੈ ਹਾਲਾਂਕਿ ਪਤਾ ਇਹਨਾਂ ਨੂੰ ਵੀ ਹੈਗਾ ਦੇ ਅਸੀਂ ਇਹ ਗੈਂਗਸਟਰਾਂ ਦੇ ਨਾਲ ਕਿਵੇਂ ਤਾਰਾ ਜੋੜੀਆਂ ਗੈਂਗਸਟਰਾਂ ਤੋਂ ਅਸੀਂ ਕਿਵੇਂ ਕੰਮ ਲੈ ਰਹੇ ਹਾਂ ਪਰ ਇਹ ਬੋਲ ਨਹੀਂ ਰਹੇ ਕਿਉਂਕਿ ਚੜਾਵੇ ਚੜਦੇ ਨੇ ਮੋٹے ਲੋਟਾਂ ਘਫਾਂ ਵਾਲੇ ਪਰ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਜਿਹੜਾ ਇੰਦਰ ਸਿੰਘ ਫੌਜੀ ਕੁਲਦੀਪ ਸਿੰਘ ਸੰਧੂ ਦਾ ਬੇਟਾ ਹੈ 2 ਸਾਲ ਪਹਿਲਾਂ ਇਹਦੀ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਇਹਦੀ ਹੱਤਿਆ ਕਿਉਂ ਕੀਤੀ ਇਹਦਾ ਕਤਲ ਕਿਉਂ ਕੀਤਾ ਇਹਦਾ ਜਿਹੜਾ ਸਾਬ ਹੀ ਹੈ ਪਵਿੱਤਰ ਸਿੰਘ ਹੈ ਗੁਰਤਾਜ ਸਿੰਘ ਹੈ ਤੇ ਸਟ੍ਰਕਟਨ ਗੁਰਦਵਾਰ ਦਾ ਜਿਹੜਾ ਪ੍ਰਧਾਨ ਜਾਂ ਇਹ ਕਹ ਲੇਗੇ ਵੀ ਉੱਥੋਂ ਦਾ ਵਸਣ ਦਾ ਗੁਰਦਵਾਰ ਦਾ ਕਰਤਾ ਧਰਤਾ ਮੇਜਰ ਸਿੰਘ ਨਿੱਜਰ ਇਹ ਇਸ ਮੁੰਡੇ ਨੂੰ ਇਹ ਕਹਿੰਦੇ ਸੀ ਕਿ ਤੁਸੀਂ ਨਸ਼ਾ ਵਿੱਚ ਹੋ ਇੰਦਰ ਸਿੰਘ ਜਿਹੜਾ ਫੌਜੀ ਹੈ ਕੁਲਦੀਪ ਸਿੰਘ ਸੰਧੂ ਦਾ ਮੁੰਡਾ ਇਹਨੂੰ ਇਹ ਕਹਿੰਦੇ ਸੀ ਕਿ ਤੂੰ ਨਸ਼ਾ ਵੇਚ ਫੇਮ ਵੇਚ ਹੁਣ ਕੁਲਦੀਪ ਸਿੰਘ ਸੰਧੂ ਜਿਹੜਾ ਉਹ ਸ਼ਰਿਆਮ ਕਹਿ ਰਿਹਾ ਕਿ ਪਹਿਲਾਂ ਖਾਲਸਾਪਨ ਦੇ ਨਾਮ ਤੇ ਸਾਡੇ ਮੁੰਡੇ ਨੂੰ ਇਹਨਾਂ ਨੇ ਨਿਰਕੇਂਦਰ ਸਿੰਘ ਫੌਜੀ ਨੂੰ ਆਪਣੇ ਨਾਲ ਜੋੜ ਲਿਆ ਉਹਦੇ ਨਾਲ ਨਾਪਤਾ ਕੀਤਾ ਔਰ ਕਹਿੰਦੇ ਉਹ ਖਾਲਸਾਤਾਨੀ ਮੂਵਮੈਂਟ ਦੇ ਲਈ ਜਿਹੜਾ ਇੰਦਰ ਸਿੰਘ ਫੌਜੀ ਕੁਲਦੀਪ ਸੰਧੂ ਦਾ ਮੁੰਡਾ ਉਹ ਤਿਆਰ ਵੀ ਹੋ ਗਿਆ ਇਹਨਾਂ ਦੇ ਟੱਚ ਵਿੱਚ ਰਿਹਾ ਤੇ ਜਿਹੜੀ ਖਾਲਸਾ ਦੀ ਮੂਵਮੈਂਟ ਹੈ ਉਹਦੇ ਵਿੱਚ ਹਿੱਸਾ ਲੈਂਦਾ ਰਿਹਾ ਪਰ ਜਦੋਂ ਉਸ ਇੰਦਰਾ ਸਿੰਘ ਫੌਜੀ ਨੂੰ ਇਹ ਪਤਾ ਲੱਗਿਆ ਕਿ ਬੰਦੇ ਖਾਲਸਾ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਲੁੱਟਾਂ ਖੋਹਾਂ ਕਰਦੇ ਨੇ ਇਜਤਾਂ ਲੁੱਟਦੇ ਨੇ ਨਜਾਇਜ਼ ਅਸਲਾ ਰੱਖਦੇ ਨੇ ਫਰੋਤੀਆਂ ਮੰਗਦੇ ਨੇ ਉਦੋਂ ਇਹ ਜਿਹੜਾ ਇੰਦਰਾ ਸਿੰਘ ਫੌਜੀ ਹੈ ਕੁਲਨੀਵ ਸਿੰਘ ਸੰਧੂ ਦਾ ਬੇਟਾ ਇਹਨਾਂ ਤੋਂ ਦੂਰ ਹੋ ਗਿਆ ਜਦੋਂ ਦੂਰ ਹੋ ਜਾਂਦਾ ਫੇਰੇ ਚਾਹੁੰਦੇ ਨੇ ਗੁਰਦਾਸ ਸਿੰਘ ਵਰਗੇ ਪਵਿੱਤਰ ਸਿੰਘ ਵਰਗੇ ਸਾਬੀ ਵਰਗੇ ਮਨਪੀਤ ਵਰਗੇ ਜਿਹੜੇ ਵੀ ਗੈਸਟਰ ਖੜੇ ਗਏ ਨੇ ਇਹ ਚਾਹੁੰਦੇ ਸੀ ਵੀ ਇਸ ਮੁੰਡੇ ਨੂੰ ਜਾਨੀ ਕਿ ਇੰਦਰ ਸਿੰਘ ਫੌਜੀ ਨੂੰ ਰਸਤੇ ਵਿੱਚੋਂ ਹਟਾ ਦਿੱਤਾ ਜਾਵੇ ਜਾਨੀ ਕਿ ਇਹਨੂੰ ਮਾਰ ਦਿੱਤਾ ਜਾਵੇ ਤੇ ਉਸ ਮੁੰਡੇ ਨੇ ਮਰਨ ਤੋਂ ਪਹਿਲਾਂ ਆਪਣੇ ਪਿਤਾ ਜਾਨੀ ਕੁਲਦੇਵ ਸਿੰਘ ਸੰਧੂ ਨੂੰ ਇਹ ਦੱਸਤਾ ਸੀ ਕਿ ਮੇਰੇ ਕੋਲੋਂ ਇਹ ਨਸ਼ਾ ਬਕਾਉਣ ਦੀਆਂ ਗੱਲਾਂ ਕਰਦੇ ਨੇ ਤੇ ਕੁਲਦੀਪ ਸਿੰਘ ਸੰਧੂ ਇਹ ਵੀ ਕਹਿੰਦਾ ਕਿ ਨਗਰਕੀਤ ਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਔਰ ਕੁਲਦੀਪ ਸਿੰਘ ਸੰਧੂ ਦੇ ਘਰ ਤੇ ਵੀ ਇਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ 150 ਤੱਕ ਗੋਲੇ ਚਲਾਈ ਫੈਰ ਕੀਤਾ ਤੇ ਉਹ ਮੁੰਡੇ ਨੇ ਸਾਫ ਦਾ ਤਸੇ ਆਪਣੇ ਪਿਓ ਨੂੰ ਕਿ ਮੇਰੇ ਕੋਲ ਉਹ ਖਾਲਸਤਾਨ ਦੇ ਬਜਟ ਵਾਸਤੇ ਪੈਸੇ ਇਕੱਠੇ ਕਰਨ ਵਾਸਤੇ ਇਹ ਕਹਿੰਦੇ ਨੇ ਕਿ ਤੂੰ ਫੀਮ ਵੇਚ ਔਰ ਉਸ ਮੁੰਡੇ ਨੂੰ ਇਹਨੇ ਕਿਲੋਆਂ ਦੇ ਹਿਸਾਬ ਨਾਲ ਇਹਨਾਂ ਗੈਸਟਰਾਂ ਦੇ ਫੀਮ ਖਰਾਬ ਵੀ ਦਿੱਤੀ ਸੀ ਦੋਨੇ ਇਨਕਾਰ ਕਰ ਦਿੱਤਾ ਕਿ ਮੈਂ ਨਸ਼ਾ ਨਹੀਂ ਦੇ ਸਕਦਾ ਮੈਂ ਸਿੱਖਾਂ ਅਸੀਂ ਨਸ਼ੇ ਤੋਂ ਦੂਰ ਹਾਂ ਤੇ ਇਹ ਜਦੋਂ ਮਨਾ ਕਰ ਲਿੰਦਾ ਵੀ ਮੈਂ ਨਸ਼ਾ ਨਹੀਂ ਦੇਦਾ ਉਦੋਂ ਬਾਅਦ ਇਸ ਮੁੰਡੇ ਨੂੰ ਗੋਲੀਆਂ ਮਾਰ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮਾਰ ਦਿੱਤਾ ਜਾਂਦਾ ਇਹ ਦੋਕ ਸਾਲ ਪੁਰਾਣੀ ਘਟਨਾ ਜਿਹੜੀ ਇਹ ਖਬਰ ਮੈਂ ਸੁਣੀ ਹੈ ਉਹਦੇ ਉਧਾਰ ਤੇ ਮੈਂ ਗੱਲ ਕਰ ਰਿਹਾ ਅਸਾਂ ਮੈਨੂੰ ਇਹ ਮਤਲਬ ਨਹੀਂ ਹੈਗਾ ਵੀ ਇਹ ਕੁਲਦੀਪ ਸਿੰਘ ਸੰਧੂ ਕੌਣ ਹੈ ਇੰਦਰਾਸਿੰਘ ਫੌਜੀ ਦਾ ਮੁੰਡਾ ਕੌਣ ਹੈ ਇਹ ਖਾਲਸਾ ਨੇ ਨਹੀਂ ਜਾਂ ਨਹੀਂ ਜਿਹੜਾ ਕੁਲਦੀਪ ਸਿੰਘ ਸੰਧੂ ਹੈ ਨਾ ਸ਼ਾਇਦ ਤੁਹਾਨੂੰ ਪਤਾ ਹੋਣਾ ਇਹਨੇ ਵੀ ਇੱਕ ਟਰੱਕ ਡਰਾਈਵਰ ਤੇ ਅਮਰੀਕਾ ਵਿੱਚ ਹਮਲਾ ਕੀਤਾ ਸੀ ਇਹਨੂੰ ਅਮਰੀਕਾ ਦੀ ਪੁਲਿਸ ਨੇ ਰੈਸ਼ਟ ਵੀ ਕੀਤਾ ਸੀ ਤੁਹਾਨੂੰ ਪਤਾ ਹੋਣਾ ਇਹ ਟਰੱਕ ਚਲਾਉਂਦਾ ਤੇ ਇਹਨੇ ਇੱਕ ਟਰੱਕ ਡਰਾਈਵਰ ਤੇ ਹਮਲਾ ਵੀ ਕਰ ਦਿੱਤਾ ਸੀ ਉਸ ਵਕਤ ਇਹ ਫੜਿਆ ਵੀ ਗਿਆ ਸੀ ਤੇ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ ਇਹਦਾ ਮਤਲਬ ਜਿਹੜੇ ਖਾਲਸਤਾਨੀ ਨੇ ਇਹ ਜਿਹੜੇ ਵੀ ਇੰਡੀਆ ਤੋਂ ਸ਼ਾਰਪ ਦਿਮਾਗ ਬੱਚੇ ਜਾਂਦੇ ਨੇ ਪਹਿਲਾਂ ਖਾਲਸਤਾਨ ਦੇ ਨਾਂ ਤੇ ਉਹਨਾਂ ਨਾਲ ਰਾਬਤਾ ਕਰਦੇ ਨੇ ਵੀ ਅਸੀਂ ਖਾਲਸਤਾਨ ਬਣਾਉਣਾ ਫਿਰ ਨਜਾਇਜ਼ ਧੰਦੇ ਕੁੱਟਮਾਰ ਫਰੋਤੀਆਂ ਲੈਣੀਆਂ ਨਸ਼ਾ ਵਕਾਉਣਾ ਇਹ ਉਹਨਾਂ ਦੇ ਕੋਲੋਂ ਕੰਮ ਕਰਾਉਂਦੇ ਨੇ ਇਹ ਕੁਲਦੀਪ ਸਿੰਘ ਸੰਧੂ ਨੇ ਆਪਣੇ ਬੇਟੇ ਦੀ ਜਿਹੜੀ ਹੱਦੀਤੀ ਆਪ YouTube ਤੇ ਇੱਕ ਇੰਟਰਵਿਊ ਦੇ ਵਿੱਚ ਕਹੀ ਹੈ ਕਿ ਮੇਰੇ ਘਰ ਤੇ ਗੋਲੀਆਂ ਚਲਾਈਆਂ ਮੇਰੇ ਮੁੰਡੇ ਨੂੰ ਗੁਰਦੁਆਰੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਔਰ ਉਹਦੇ ਕੋਲੋਂ ਇਹ ਨਸ਼ਾ ਵਕਾਉਣਾ ਚਾਹੁੰਦੇ ਸੀ ਮੇਰੇ ਮੁੰਡੇ ਨੇ ਕਹਿੰਦੇ ਨਾ ਕਰ ਦਿੱਤੀ ਆ ਕਰ ਦਊ ਤੈਨੂੰ ਜਿਹੜੇ ਖਾਲਸਾਤਨ ਦੇ ਨਾਂ ਤੇ ਧੰਦਾ ਕਰਦੇ ਨੇ ਹੁਣ ਅਮਰੀਕਾ ਦੇ ਵਿੱਚ ਜਿਹੜੇ ਲੋਕ ਨੇ ਕੈਨੇਡਾ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ ਕਿ ਥੋੜਾ ਜਿਹਾ ਅਕਲ ਤੋਂ ਕੰਮ ਲੈਣਾ ਅੰਦਾਜ਼ਾ ਲਾਉਣਾ ਵੀ ਇਹ ਕੌਣ ਨੇ ਲੋਕ ਜਿਹੜੇ ਖਾਲਸਾਤਨ ਦੇ ਨਾਂ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਬਰਬਾਦ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Vai cruzir que fete.